ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Punjab TV Prime ਤੇ ਮੈਂ ਹਾਂ rakeshrana। ਅੱਜ ਅਸੀਂ ਤੁਹਾਨੂੰ ਇੱਕ ਵੱਡੀ ਖਬਰ ਸਾਂਝੀ ਕਰਨ ਜਾ ਰਹੇ ਹਾਂ ਜੋ ਸਾਡੇ punjab ਅਤੇ ਹਿਮਾਚਲ ਦੇ ਸਹਿਮਤ ਕਾਨੂੰਨ ਅਤੇ ਪ੍ਰਕਿਰਤੀ ਦੇ ਲਈ ਚਿੰਤਾ ਦਾ ਕਾਰਨ ਬਣੀ ਹੋਈ ਹੈ। Punjab ਹਿਮਾਚਲ ਦੀ ਸਰਹੱਦ ਤੇ ਭਟੋਲੀ ਪਿੰਡ ਦੇ ਨੇੜੇ ਵੱਡੀ ਅਵੈਧ ਮਾਈਨਿੰਗ ਦੀ ਗਤੀਵਿਧੀ ਸਾਹਮਣੇ ਆਈ ਹੈ। ਸਾਨੂੰ ਲੱਗਦਾ ਹੈ ਕਿ ਇਹ ਮਾਮਲਾ ਸਿਰਫ ਮਾਈਨਿੰਗ ਤੱਕ ਸੀਮਤ ਨਹੀਂ, ਬਲਕਿ ਵੱਡੀ ਸਾਜ਼ਿਸ਼ ਦੀ ਬੁਨਿਆਦ ਬਣ ਸਕਦਾ ਹੈ।
ਜਿੱਥੇ ਕਾਨੂੰਨ ਅਨੁਸਾਰ ਹਿਮਾਚਲ ਦੇ ਜ਼ਮੀਨ ਅਤੇ ਪਹਾੜਾਂ ਦੀ ਖੁਦਾਈ ਉੱਤੇ ਪਾਬੰਦੀ ਹੈ, ਉੱਥੇ ਭਟੋਲੀ ਪਿੰਡ ਦੇ ਨੇੜੇ ਕੁਝ ਲੋਕ ਆਪਣੀ ਮਨਮਰਜ਼ੀ ਕਰਦੇ ਹੋਏ ਪਹਾੜੀ ਮਿੱਟੀ ਨੂੰ ਖੋਦ ਰਹੇ ਹਨ। ਸਾਨੂੰ ਮਿਲੀਆਂ ਤਸਵੀਰਾਂ ਤੇ ਸੂਚਨਾਵਾਂ ਦੇ ਆਧਾਰ ਉੱਤੇ ਇਸ ਮਿੱਟੀ ਨੂੰ ਨਾਜਾਇਜ਼ ਤੌਰ ਉੱਤੇ ਵੇਚਿਆ ਜਾ ਰਿਹਾ ਹੈ। ਇਹ ਗਤੀਵਿਧੀ ਨਿਰੀ ਖੁਦਾਈ ਤੱਕ ਸੀਮਤ ਨਹੀਂ, ਇੱਥੇ ਇੱਕ ਕੀਮਤੀ ਸ਼ਾਪਿੰਗ ਕੰਪਲੈਕਸ ਬਣਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। Punjab TV Prime ਦੀ ਟੀਮ ਨੇ ਮੌਕੇ ਉੱਤੇ ਪਹੁੰਚ ਕੇ ਸਾਰੀ ਗਤੀਵਿਧੀ ਨੂੰ ਕੈਮਰੇ ਦੇ ਵਿੱਚ ਕੈਦ ਕੀਤਾ। ਵੱਡੇ ਪਹਾੜਾਂ ਨੂੰ ਕੱਟ ਕੇ ਮੈਦਾਨ ਬਣਾਇਆ ਜਾ ਰਿਹਾ ਹੈ। ਸਵਾਲ ਇਹ ਹੈ ਕਿ ਸਿਰਫ ਇੱਕ ਕਾਨੂੰਨੀ ਤੋੜ ਮਾਮਲਾ ਹੈ ਜਾਂ ਇਸ ਦੇ ਪਿੱਛੇ ਕੋਈ ਵੱਡੀ ਸਾਜ਼ਿਸ਼ ਹੈ ਜਾਂ ਫਿਰ ਮਾਈਨਿੰਗ ਵਿਭਾਗ ਦੀ ਵੱਡੀ ਲਾਪਰਵਾਹੀ। ਜਦੋਂ ਇਸ ਮਾਮਲੇ ਦੀ ਸੂਚਨਾ ਮਾਈਨਿੰਗ ਵਿਭਾਗ ਨੂੰ ਦਿੱਤੀ ਗਈ ਤਾਂ ਕੋਈ ਕਾਰਵਾਈ ਨਹੀਂ ਕੀਤੀ ਗਈ। ਇਹ ਸਪਸ਼ਟ ਕਰਦਾ ਹੈ ਕਿ ਮਾਈਨਿੰਗ ਵਿਭਾਗ ਜਾਂ ਤਾਂ ਲਾਪਰਵਾਹ ਹੈ ਜਾਂ ਫਿਰ ਇਸ ਗਤੀਵਿਧੀ ਦੇ ਵਿੱਚ ਸ਼ਾਮਿਲ ਕੁਝ ਲੋਕਾਂ ਦੇ ਨਾਲ ਮਿਲਿਆ ਹੋਇਆ ਹੈ। ਸਵਾਲ ਇਹ ਹੈ ਕਿ ਮਾਈਨਿੰਗ ਵਿਭਾਗ ਚੁੱਪ ਕਿਉਂ ਹੈ? ਇਹ ਮਾਮਲਾ ਇੱਕ ਨਿੱਜੀ ਜ਼ਮੀਨ ਦੇ ਬਹਾਨੇ ਹਿਮਾਚਲ ਦੇ ਖਜ਼ਾਨਿਆਂ ਨੂੰ ਨਸ਼ਟ ਕਰਨ ਦੀ ਕੋਸ਼ਿਸ਼ ਹੈ। ਪਰ ਸਵਾਲ ਇਹ ਹੈ ਕਿ ਹਿਮਾਚਲ ਦੇ ਵਿੱਚ ਕਾਨੂੰਨੀ ਪ੍ਰਕਿਰਿਆ ਨੂੰ ਇੰਜ ਹੀ ਤੋੜਿਆ ਜਾ ਸਕਦਾ ਹੈ? ਜਦੋਂ ਇਸ ਮਾਮਲੇ ਦੇ ਸਬੰਧ ਦੇ ਵਿੱਚ ਮਹਿਤਪੁਰ ਥਾਣੇ ਦੇ ਨਾਲ ਸੰਪਰਕ ਕੀਤਾ ਗਿਆ ਤਾਂ ਐਸਐਚਓ ਸਾਹਿਬ ਛੁੱਟੀ ਉੱਤੇ ਸੀ। ਇੰਚਾਰਜ ਰਵੀ ਕੁਮਾਰ ਨੇ ਕਿਹਾ ਕਿ ਇਹ ਜ਼ਮੀਨ ਨਿੱਜੀ ਹੈ, ਪਰ ਇੱਥੇ ਮੁੱਖ ਸਵਾਲ ਇਹ ਹੈ ਕਿ ਕੀ ਨਿੱਜੀ ਜ਼ਮੀਨ ਉੱਤੇ ਵੀ ਹਿਮਾਚਲ ਦੇ ਵਿੱਚ ਇਸ ਤਰ੍ਹਾਂ ਦੀ ਮਾਈਨਿੰਗ ਹੋ ਸਕਦੀ ਹੈ? ਕੀ ਕਿਸੇ ਨੂੰ ਬਿਨਾਂ ਮਨਜ਼ੂਰੀ ਦੇ ਇਸ ਤਰ੍ਹਾਂ ਦੇ ਕਾਰਜ ਕਰਨ ਦੀ ਆਜ਼ਾਦੀ ਹੈ? ਤਾਂ ਇੰਚਾਰਜ ਸਾਹਿਬ ਤੋਂ ਕੋਈ ਜਵਾਬ ਨਹੀਂ ਦੇ ਹੋਇਆ। ਇਸ ਤੋਂ ਸਪਸ਼ਟ ਹੈ ਕਿ ਸਿਸਟਮ ਦੇ ਵਿੱਚ ਕਿਤੇ ਨਾ ਕਿਤੇ ਕਮਜ਼ੋਰੀ ਹੈ ਜੋ ਮਾਫੀਆ ਨੂੰ ਬੇਫਿਕਰ ਹੋਣ ਦਾ ਮੌਕਾ ਦਿੰਦੀ ਹੈ। ਦੱਸ ਦਈਏ ਕਿ ਇਹ ਸਿਰਫ ਮਾਈਨਿੰਗ ਦਾ ਮਾਮਲਾ ਨਹੀਂ, ਇਹ ਗੱਲ ਸਾਹਮਣੇ ਆਈ ਹੈ ਕਿ ਇਸ ਜ਼ਮੀਨ ਨੂੰ ਸ਼ਾਪਿੰਗ ਕੰਪਲੈਕਸ ਬਣਾਉਣ ਦਾ ਉਪਯੋਗ ਕੀਤਾ ਜਾ ਰਿਹਾ ਹੈ। ਹੋਰ ਚੌਂਕਾਉਣ ਵਾਲੀ ਗੱਲ ਇਹ ਹੈ ਕਿ ਜ਼ਮੀਨ ਨੂੰ punjab ਦੇ ਲੋਕਾਂ ਨੂੰ ਵੇਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਮਾਮਲੇ ਦੇ ਵਿੱਚ ਇੱਕ ਨਜ਼ਦੀਕੀ ਪਿੰਡ ਦੇ punjab ਵਿਅਕਤੀ ਦਾ ਆਧਾਰ ਕਾਰਡ ਬਦਲਣ ਦੀ ਕੋਸ਼ਿਸ਼ ਵੀ ਕੀਤੀ ਗਈ। ਇਹ ਸਿਰਫ ਜ਼ਮੀਨ ਵੇਚਣ ਦਾ ਮਾਮਲਾ ਨਹੀਂ, ਬਲਕਿ ਹਿਮਾਚਲ ਦੀ ਜ਼ਮੀਨ ਨੂੰ ਨਾਜਾਇਜ਼ ਤਰੀਕੇ ਦੇ ਨਾਲ ਹੜਪਣ ਦੀ ਸਾਜ਼ਿਸ਼ ਦਾ ਅੰਦੇਸ਼ਾ ਹੈ। ਜਿਸ ਤੋਂ ਬਾਅਦ ਸਵਾਲ ਉੱਠਦੇ ਹਨ ਕਿ ਮਾਈਨਿੰਗ ਵਿਭਾਗ ਦੀ ਇਹ ਚੁੱਪੀ ਕਿਸੇ ਵੱਡੇ ਘਪਲੇ ਦਾ ਸੰਕੇਤ ਹੈ? ਪ੍ਰਸ਼ਾਸਨ ਅਜੇ ਤੱਕ ਕਿਸੇ ਵਿਅਕਤੀ ਜਾਂ ਗਰੁੱਪ ਖਿਲਾਫ ਕਾਰਵਾਈ ਕਿਉਂ ਨਹੀਂ ਕਰ ਰਿਹਾ? ਕੀ ਇਹ ਸਾਰੇ ਘਟਨਾ ਚੱਕਰ ਦੇ ਵਿੱਚ ਕਈ ਵੱਡੇ ਅਧਿਕਾਰੀ ਸ਼ਾਮਲ ਹਨ? ਤੇ ਹੁਣ ਇਸ ਤਰ੍ਹਾਂ ਦੇ ਘਪਲਿਆਂ ਅਤੇ ਸਾਜ਼ਿਸ਼ਾਂ ਨੂੰ ਰੋਕਣ ਲਈ ਸਿਰਫ ਮਾਈਨਿੰਗ ਵਿਭਾਗ ਤੇ ਆਸਰਾ ਨਹੀਂ ਕੀਤਾ ਜਾ ਸਕਦਾ, ਸਥਾਨਕ ਲੋਕਾਂ ਨੂੰ ਜਾਗਰੂਕ ਹੋਣਾ ਪਵੇਗਾ। ਇਹ ਉਹੀ ਸਮਾਂ ਹੈ ਜਦੋਂ ਸਾਡੇ ਹੱਕ ਪਿਆਰੇ ਰੁੱਖਾਂ ਤੇ ਜ਼ਮੀਨ ਦੇ ਰਾਖਿਆਂ ਲਈ ਲੋਕ ਅੱਗੇ ਆਉਣ। ਇਸ ਦੇ ਲਈ ਤੁਸੀਂ ਕੀ ਕਰ ਸਕਦੇ ਹੋ? ਪਹਿਲਾਂ ਤੁਸੀਂ ਇਸ ਮਾਮਲੇ ਦੀ ਜਾਣਕਾਰੀ ਨੂੰ ਜ਼ਿਆਦਾ ਤੋਂ ਜ਼ਿਆਦਾ ਫੈਲਾਓ, ਸਥਾਨਕ ਪ੍ਰਸ਼ਾਸਨ ਉੱਤੇ ਦਬਾਅ ਬਣਾਓ ਕਿ ਸਖਤ ਕਾਰਵਾਈ ਕੀਤੀ ਜਾਵੇ। ਹਿਮਾਚਲ ਅਤੇ ਪੰਜਾਬ ਦੇ ਲੋਕਾਂ ਨੂੰ ਇਕਜੁੱਟ ਹੋ ਕੇ ਆਪਣੀ ਜ਼ਮੀਨ ਦੀ ਰੱਖਿਆ ਦੇ ਲਈ ਮੋਹਰ ਲਗਾਉਣੀ ਪਵੇਗੀ।
ਪਏ ਨਾ ਸਾਫ਼ ਕਰਾਇਆ ਕਰਦੇ ਪਏ।
ਹੈਂ?
ਇਹ ਸਾਫ਼ ਕਰ ਰਹੇ ਆ ਬ੍ਰਦਰ ਇਹ।
ਇਹ ਸਾਫ਼ ਹੈ।
ਉਹ ਜਦ ਮਕਾਨ ਪਾਣੇ ਲੋਕਾਂ ਨੇ,
ਅਸੀਂ ਕਿਹੜਾ ਮਨਾ ਕਰਦੇ ਵੀ ਮਿੱਟੀ ਥੋੜਾ ਚੱਕ ਸਕਦੇ ਆ।
ਵੀ ਹੁਣ ਸਫਾਈ ਕਰਾਣੀ ਤਾਂ ਮਿੱਟੀ
ਉਹ ਇੱਥੇ ਹੀ ਸੁੱਟ ਸਕਦੇ, ਕਿਤੇ ਹੋਰ ਥੋੜਾ ਲਿਆ ਸਕਦੇ ਮਿੱਟੀ ਨੂੰ।
ਉਹ ਸਤਸੰਗ ਹੈ ਗਿਰਿਆ ਕਰਦੇ ਪਏ।
ਉਹ ਉੱਪਰ ਤੱਕ ਸਵਾਮੀਪੁਰ ਬਾਗ ਤੱਕ, ਸਵਾਮੀਪੁਰ ਬਾਗ ਤੱਕ ਟਿੱਪਰ ਗਿਰੇ ਹੋਏ।
ਹੰਡੋਲਾ ਸਤਸੰਗ ਨਹੀਂ ਹੈ ਬਿਆਸ? ਹਾਂਜੀ, ਸਤਸੰਗ ਹੈ ਉੱਥੇ ਗਿਰਿਆ ਕਰਦੇ।
ਉਹ ਤਾਂ ਪੰਜਾਬ ਹੈ।
ਕਿਹੜਾ ਹੰਡੋਲਾ ਸਤਸੰਗ?
ਸਵਾਮੀਪੁਰ ਹੰਡੋਲਾ।
ਸਵਾਮੀਪੁਰ ਬਾਗ ਅਸੀਂ ਦੇਖਿਆ, ਉੱਥੇ ਗਿਰੇ ਨੀ ਟਿੱਪਰ, ਚਾਰ ਪੰਜ
ਹੰਡੋਲਾ ਸਤਸੰਗ।
ਇਹ ਤਾਂ ਪੰਜਾਬ ਸਿੱਟੀ ਵੀ ਹੁਣ ਮਿੱਟੀ ਅਸੀਂ
ਟਿੱਪਰ ਗਿਰੇ ਹੋਏ।
ਨਹੀਂ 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 ਨਹੀਂ, ਕਿੱਥੇ?
ਉੱਥੋਂ ਹੀ ਆਏ ਅਸੀਂ ਵੀਡੀਓ ਬਣਾ ਕੇ ਤੇ ਜਿਹੜਾ ਸਵਾਮੀਪੁਰ।
ਉੱਪਰ ਸਵਾਮੀਪੁਰ ਬਾਗ ਦੇਖਿਆ ਸੀ, ਟਿੱਪਰ ਗਿਰੇ ਹੋਏ ਸਾਰੇ।
ਨਹੀਂ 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 ਨਹੀਂ।
ਹਿਮਾਚਲ ਚ ਤਾਂ ਹਾਂ ਤਾਂ ਪਰ ਅਸੀਂ ਨਾ ਪਟੋਲੀ ਹੈ, ਮਕਾਨ ਵਾਸਤੇ ਬਣਾਇਆ।
ਹਾਂਜੀ, ਇਹ ਪਟੋਲੀ ਹੈ। ਹਾਂ ਦੋਸਤ, ਇਹ ਤਾਂ ਮਿੱਟੀ ਨਹੀਂ ਚੱਕ ਸਕਦੇ।
ਮਿੱਟੀ ਗਈ ਗੁਰਦੁਆਰੇ ਨੂੰ।
ਨਹੀਂ ਨਹੀਂ, ਕਿਤੇ ਵੀ ਮਿੱਟੀ ਛੇੜ ਨਹੀਂ ਸਕਦੇ, ਕਿਤੇ ਵੀ ਗਈ ਹੋਵੇ। ਇਹ ਟਰਾਲੀਆਂ ਗੁਰਦੁਆਰੇ ਨਹੀਂ ਜਾ ਰਹੀਆਂ।
ਹਾਂ,
ਅਸੀਂ ਸਾਰੀਆਂ ਵੀਡੀਓ ਸਵੇਰ ਦੀਆਂ ਬਣਾ ਲਈਆਂ।
ਨਹੀਂ, ਨਾਨਕਸਰ ਗਈ, ਤੂੰ ਦੇਖੋ ਹੈ।
ਇਹ ਸਾਰੀ ਨਹੀਂ ਨਾ ਗਈ ਨਾ ਸਾਰੀ ਜਾਂ ਤਾਂ ਮਤਲਬ ਗੁਰਦੁਆਰੇ ਨੂੰ ਅਸੀਂ ਵੀ ਕਹਿੰਦੇ ਵੀ ਚਲ ਕੋਈ ਗੱਲ ਨਹੀਂ, ਤੇ ਸਾਰੀ ਨਹੀਂ ਨਾ ਕਰਦੇ।
ਹਾਂ, ਪਰ ਟਰੈਲੀ ਸਾਨੂੰ ਨਹੀਂ ਪਤਾ, ਸੋਰੀ, ਅਸੀਂ ਅੰਦਰ ਤੇ।
ਹਾਂ, ਕੋਈ ਗੱਲ ਨਹੀਂ, ਆਹ ਟਰਾਲੀਆਂ ਨਹੀਂ ਜਾ ਰਹੀਆਂ ਨਾ, ਇਹ ਨਾਨਕਸਰ ਨਹੀਂ ਜਾ ਰਹੀਆਂ ਟਰਾਲੀਆਂ।
ਯਾਰ ਇਹ ਟਰੈਲੀਆਂ, ਗੱਲ ਸੁਣੋ, ਲੈ ਜਾਓ ਵੀਰਾ ਜੀ। ਇਹ ਵੀਰੇ ਟਰੈਲੀਆਂ ਕਿੱਥੇ ਨਿੰਦੇ ਤੁਸੀਂ?
ਨਹੀਂ ਨਹੀਂ, ਇਹ ਅਸੀਂ ਤੁਸੀਂ ਕਿ ਵੀਡੀਓ ਬਣਾ ਲਈ।
ਟਰੈਲੀਆਂ ਕਿੱਥੇ ਨਿੰਦੇ ਤੁਸੀਂ? ਸਾਨੂੰ ਕਿਹਾ ਨਾਨਕਸਰ।
ਸਕੂਲ ਚ ਪਾਇਆ ਕਰਦੇ ਬਾਈ।
ਨਹੀਂ, ਨਾਨਕਸਰ ਸਿੱਟਣੀ ਆ ਯਾਰ ਅਸੀਂ।
ਕਿਹੜਾ ਸਕੂਲ ਹੈ?
ਓਏ, ਕਿਹੜੇ ਸਕੂਲ ਚ ਪਾਇਆ ਕਰਦੇ ਤੁਸੀਂ?
ਪਹਿਲਾਂ ਗਈ, ਸੁਣੋ, ਤੁਹਾਨੂੰ ਦਿਖਾ ਦੇਣੀ ਮੈਂ ਕਿੱਥੇ ਹੈ। ਮੇਰੇ ਨਾਲ ਬੈਠੋ।
ਹਾਂ
ਸੱਤ
ਇਹ
ਦੇਖੋ ਨਾਨਕ ਨਾ,
ਸੰਗ ਨਹੀਂ ਨਹੀਂ, ਸੱਤ ਸਿੰਘ
ਸਾਰੀ ਕਿਊਸਿਕ ਮਿੱਟੀ ਮੈਨੂੰ ਹੋ ਜਾਣੀ ਕਿੰਨੀ ਹੈ ਇਹ?
ਉਹ ਮੰਨ ਲੈਂਦੇ, ਪਰ ਟਰਾਲੀਆਂ ਕਿੱਥੇ ਜਾ ਰਹੀਆਂ ਨੇ?
ਜਖੇੜਾ ਸਕੂਲ ਪਾਇਆ ਕਰਦੇ।
ਟਰੈਲੀਆਂ ਮੈਨੂੰ ਸੋਰੀ ਪਤਾ ਨਹੀਂ, ਜਖੇੜਾ ਸਕੂਲ ਕਹਿੰਦੇ ਆ।
ਹਾਂਜੀ, ਜਖੇੜਾ ਉਹ ਬੜਾ ਯਾਨੀ ਏਦਾਂ ਗੱਲ, ਤੁਸੀਂ ਇਹਨੂੰ ਛੇੜ ਹੀ ਨਹੀਂ ਕਰ ਸਕਦੇ, ਇਹ ਤਾਂ ਮਾਈਨਿੰਗ ਹੋ ਰਹੀ ਹੈ ਪ੍ਰੋਪਰ ਯਾਰ।
ਕਬੱਡੀ ਦਾ ਗਰਾਊਂਡ ਹੈ ਜੀ ਉਹਨਾਂ ਦਾ।
ਨਹੀਂ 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 ਨਹੀਂ, ਸੋਰੀ, ਅਸੀਂ ਕਿਸੇ ਨੂੰ ਨਹੀਂ ਵੇਚੀ। ਉਹਨੂੰ ਪੇਮੈਂਟ ਦੱਸ ਦਿੰਦੇ ਆ, ਆਨਲਾਈਨ ਪੇਮੈਂਟ ਦੇ ਰਹੇ ਆ ਅਸੀਂ।
ਹੂੰ।
ਸਤਸੰਗ ਵਾਲਿਆਂ ਨੇ ਪੇਮੈਂਟ ਦਿੱਤੀ, ਜਿੰਨੇ ਵੀ ਅਸੀਂ ਚੁਕਾਏ, ਸੁਣੋ, ਅਸੀਂ ਪੇਮੈਂਟ ਦਿੱਤੀ।
ਇਹ ਜ਼ਮੀਨ ਕਿਹਦੀ ਹੈ? ਇਹ ਜ਼ਮੀਨ ਕਿਹਦੀ ਹੈ?
ਆਪਣੀ ਮੇਰੀ।
ਇਹ ਤੁਹਾਡਾ ਕੀ ਨਾਮ ਹੈ?
ਪ੍ਰੇਮ ਕੁਮਾਰ ਜੀ।
ਤੁਹਾਡਾ ਪਿੰਡ ਇਹੀ ਹੈ?
ਆ ਮੇਰਾ ਘਰ ਹੈ, ਉਹ ਦੇਖੋ।
ਅੱਛਾ।
ਇਹ ਸਿਰਫ ਇੱਕ ਸ਼ੁਰੂਆਤ ਹੈ। ਸਾਡੀ ਅਗਲੀ ਅਪਡੇਟ ਦੇ ਵਿੱਚ ਅਸੀਂ ਤੁਹਾਨੂੰ ਇਸ ਸ਼ਾਪਿੰਗ ਕੰਪਲੈਕਸ ਅਤੇ ਆਧਾਰ ਕਾਰਡ ਘਪਲੇ ਦੇ ਪਿੱਛੇ ਵਾਲੇ ਸੱਚ ਦੇ ਬਾਰੇ ਦੱਸਣ ਜਾ ਰਹੇ ਹਾਂ। ਸੋ ਜੁੜੇ ਰਹੋ। ਧੰਨਵਾਦ।